ਕੀਰਤਨ ਕਰਦੇ ਹਨ ਤੇ ਰਹਾਉ ਵਾਲੀ ਪੰਕਤੀ ਨੂੰ ਆਧਾਰ ਬਣਾ ਕੇ ਹੀ ਉਹ ਅਸਥਾਈ ਟੇਕ ਜਿਹੜੀ ਹੈ ਬਣਾਉਂਦੇ ਨੇ। ਅਸਥਾਈ ਉਹ ਹੈ ਜਿਸ ਨੂੰ ਬਾਰ-ਬਾਰ ਰਿਪੀਟ ਕੀਤਾ ਜਾਂਦਾ ਹੈ, ਵੱਖ-ਵੱਖ ਬਦਲ-ਬਦਲ ਕੇ ਗਾਏ ਹੋਏ ਸ਼ਬਦਾਂ ਨੂੰ ਅੰਤਰਾ ਕਿਹਾ ਜਾਂਦਾ ਹੈ। ਰਹਾਉ ਵਾਲੀ ਪੰਕਤੀ ਨੂੰ ਅਸਥਾਈ ਬਣਾ ਕੇ ਕੀਰਤਨ ਹੁੰਦਾ ਹੈ। ਉਹਦਾ ਭਾਵ ਇਹ ਹੈ ਕਿ ਰਹਾਉ ਵਾਲੀ ਪੰਕਤੀ ਇਹ ਗੱਲ ਕਹਿ ਰਹੀ ਹੈ ਤੇ ਸਮੁੱਚਾ ਜਿਹੜਾ ਸ਼ਬਦ ਹੈ ਇਸ ਪੰਕਤੀ ਦੇ ਦੁਆਲੇ ਹੀ ਉਹ ਅਰਥ ਕਰੇਗਾ। ਇਹ ਜਿਹੜੀ ਪੰਕਤੀ ਹੈ ਇਹ ਬਾਕੀ ਸ਼ਬਦਾਂ ਦੀਆਂ ਤੁਕਾਂ ਨੂੰ, ਪੰਕਤੀਆਂ ਨੂੰ ਖੋਲ੍ਹਣ ਵਿੱਚ ਬੜੀ ਸਹਾਈ ਹੋਵੇਗੀ। ਰਹਾਉ ਵਾਲੀ ਪੰਕਤੀ ਜਿਹੜੀ ਹੈ ਉਸ ਵਿੱਚ ਗੁਰਦੇਵ ਬਖਸ਼ਿਸ਼ ਕਰਨ ਲੱਗੇ, ਮਾਲਕ ਆਖਣ ਲੱਗੇ ਅੰਮ੍ਰਿਤ ਸੱਚਾ ਵਰਸਦਾ। ਅੰਮ੍ਰਿਤ ਕੀ ਹੈ? ਜਦੋਂ ਗੁਰਬਾਣੀ ਨੂੰ ਪੜ੍ਹਦੇ ਹੋ ਨਾ ਤੇ ਸਵਾਲ ਜਿਹੜੇ ਹਨ ਉਹ ਨਾਲ ਦੀ ਨਾਲ ਜ਼ਰੂਰ ਆਪਣੇ ਮਨ ਦੇ ਅੰਦਰ ਲੈ ਕੇ ਆਇਆ ਕਰੋ, ਜਿਹੜੇ ਸ਼ਬਦ ਨੂੰ ਪੜ੍ਹਿਆ ਹੈ ਇਹਦਾ ਅਰਥ ਕੀ ਹੈ, ਜਿਸ ਪੰਕਤੀ ਨੂੰ ਪੜ੍ਹਿਆ ਹੈ ਇਸ ਪੰਕਤੀ ਦਾ ਮਤਲਬ ਕੀ ਹੈ। ਜਦੋਂ ਕਿਸੇ ਚੀਜ਼ ਨੂੰ ਪੜ੍ਹੀਦਾ ਨਾ, ਜੇ ਤੇ ਪੜ੍ਹ ਕੇ ਉਹਦੇ ਵਿੱਚੋਂ ਵਿਚਾਰ ਪੈਦਾ ਹੁੰਦੇ ਨੇ, ਸਵਾਲ ਪੈਦਾ ਹੁੰਦਾ ਹੈ, ਤੇ ਇਹਦਾ ਮਤਲਬ ਇਹ ਹੈ ਕਿ ਤੁਸੀਂ ਸਹੀ ਨਿਸ਼ਾਨੇ ਦੇ ਉੱਤੇ ਜਾ ਰਹੇ ਹੋ। ਕਿਉਂਕਿ ਮਨ ਦਿਮਾਗ ਜਿਹੜਾ ਹੈ ਖੁੱਲ੍ਹਿਆ ਹੈ। ਪਾਤਸ਼ਾਹ ਮੈਂ ਅੰਮ੍ਰਿਤ ਪੜ੍ਹਦਾ ਹਾਂ, ਅੰਮ੍ਰਿਤ ਹੈ ਕੀ? ਇੱਕ ਤੇ ਅੰਮ੍ਰਿਤ ਦੀ ਕਹਾਣੀ ਉਹਨਾਂ ਲੋਕਾਂ ਨੇ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕੀਤੀ ਜੀ, ਦੇਵਤਿਆਂ ਤੇ ਦੈਂਤਾਂ ਦਾ ਯੁੱਧ ਹੋਇਆ, ਰਲ ਕੇ ਉਹਨਾਂ ਨੇ ਸਮੁੰਦਰ ਨੂੰ ਰਿੜਕਿਆ। ਜਦੋਂ ਸਮੁੰਦਰ ਨੂੰ ਰਿੜਕਿਆ ਤੇ ਪਹਿਲੀ ਗੱਲ ਤੇ ਇੱਕ ਜਿਹੜਾ ਗੁਰਬਾਣੀ ਆਖਦੀ, ਮਾਲਕ ਆਖਦੇ ਪਾਣੀ 'ਚ ਜਿੰਨਾ ਮਰਜ਼ੀ ਇਨਸਾਨ ਮਧਾਣੀ ਪਾ ਕੇ ਬੈਠਾ ਰਹੇ, ਕਦੇ ਪਾਣੀ ਨੂੰ ਰਿੜਕਣ ਦਾ ਫਾਇਦਾ ਕੁਝ ਨਹੀਂ ਹੋਇਆ ਕਰਦਾ। ਉਹਨਾਂ ਲੋਕਾਂ ਨੇ ਪਾਣੀ ਨੂੰ ਰਿੜਕ ਰਿੜਕ ਦਿੱਤਾ ਤੇ ਰਿੜਕਿਆ ਕਿਹਦੇ ਨਾਲ? ਸ਼ੇਸ਼ਨਾਗ ਦੀ ਰੱਸੀ ਬਣਾਈ ਗਈ। ਜੋ ਰਿੜਕਿਆ ਤੇ ਕਹਿੰਦੇ ਉਹਦੇ 'ਚ ਚੌਦਾਂ ਰਤਨ ਨਿਕਲੇ। ਚੌਦਾਂ ਰਤਨਾਂ ਵਿੱਚੋਂ ਕਹਿੰਦੇ ਇੱਕ ਰਤਨ ਨਿਕਲਿਆ ਜਿਹਦਾ ਨਾਮ ਸੀ ਅੰਮ੍ਰਿਤ। ਗੁਰਬਾਣੀ ਅੰਦਰ ਮਾਲਕ ਨੇ ਬੜੇ ਇਹ ਥਾਵਾਂ ਦੇ ਉੱਤੇ ਜ਼ਿਕਰ ਕੀਤਾ। ਗੁਰੂਦੇਵ ਕਹਿਣ ਲੱਗੇ ਕਿ ਉਹ ਲੋਕ ਆਖਦੇ ਸਨ ਕਿ ਇੱਕ ਪਾਰਜਾਤ ਰੁੱਖ ਨਿਕਲਿਆ ਤੇ ਪਾਰਜਾਤ ਰੁੱਖ ਦਾ ਕੰਮ ਕੀ ਹੈ? ਕਹਿੰਦੇ ਉਸ ਰੁੱਖ ਦੇ ਹੇਠਾਂ ਬੈਠ ਕੇ ਜਿਹੜਾ ਵੀ ਕੋਈ ਮੰਨਤ ਮੰਗਦਾ ਹੈ ਉਹਦੀ ਪਾਰਜਾਤ ਰੁੱਖ ਜਿਹੜਾ ਹੈ ਮੰਨਤ ਨੂੰ ਪੂਰੀਆਂ ਕਰਦਾ ਹੈ। ਪੰਚਮ ਗੁਰੂਦੇਵ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਹੋਏਗਾ ਤੁਹਾਡਾ ਰੁੱਖ ਪਾਰਜਾਤ, ਪਰ ਜਿਹੜਾ ਮੇਰੇ ਵਾਸਤੇ ਜਿਹੜਾ ਪਾਰਜਾਤ ਰੁੱਖ ਹੈ ਗੁਰੂ ਦਾ ਨਾਮ ਹੈ। ਪਾਰਜਾਤ ਇਹ ਹਰ ਕੋ ਨਾਮ। ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਦੇਵ ਦੀ ਬਾਣੀ ਕਹਿਣ ਲੱਗੀ ਤੁਹਾਡੇ ਵਾਸਤੇ ਚੌਦਾਂ ਰਤਨਾਂ ਵਿੱਚੋਂ ਇੱਕ ਰਤਨ ਪਾਰਜਾਤ ਰੁੱਖ ਹੋਵੇਗਾ, ਤੁਹਾਨੂੰ ਮੁਬਾਰਕ ਹੈ। ਪਰ ਜਿਹੜਾ ਮੇਰੇ ਵਾਸਤੇ ਜਿਹੜਾ ਰੁੱਖ ਹੈ ਪਾਰਜਾਤ ਹੈ, ਗੁਰੂ ਦਾ ਨਾਮ ਹੀ ਹੈ। ਕਹਿੰਦੇ ਇੱਕ ਕਾਮਧੇਨੂ ਗਊ ਨਿਕਲੀ, ਇੱਛਾਵਾਂ ਨੂੰ ਪੂਰਿਆਂ ਕਰਨ ਵਾਲੀ ਧੇਨ ਗਊ, ਸਮੁੰਦਰ ਵਿੱਚੋਂ ਵੇਖੋ ਗਊ ਕੱਢ ਦਿੱਤੀ। ਕਹਿੰਦੇ ਉਹਦਾ ਕੰਮ ਕੀ ਸੀ? ਕਹਿੰਦੇ ਉਸ ਗਊ ਦੇ ਕੋਲੋਂ ਜੋ ਕੁਝ ਮੰਗਣਾ ਤੁਹਾਨੂੰ ਮਿਲ ਜਾਏਗਾ। ਪੰਚਮ ਪਾਤਸ਼ਾਹ ਕਹਿਣ ਲੱਗੇ ਹੋਏਗੀ ਤੁਹਾਡੀ ਕਾਮ ਧੇਨਾ ਗਊ, ਮੇਰੇ ਵਤ ਜਿਹੜੀ ਕਾਮ ਧੇਨਾ ਹੈ, ਕਾਮ ਧਾਨ ਕਾਮ ਧੇਨ ਹਰ ਹਰ ਗੁਣ ਗਾਮ। ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਧੇਨਾ। ਪਾਤਸ਼ਾਹ ਕਹਿਣ ਲੱਗੇ ਮੇਰੇ ਵਾਸਤੇ ਜਿਹੜਾ ਇੱਛਾਵਾਂ ਨੂੰ ਪੂਰਿਆਂ ਕਰਨ ਵਾਲਾ ਹੈ, ਤੁਸੀਂ ਕਹਿੰਦੇ ਕਾਮ ਧੇਨਾ ਗਊ ਹੈ, ਤੁਹਾਡੇ ਵਾਸਤੇ ਹੋਊਗੀ। ਗੁਰਦੇਵ ਕਹਿੰਦੇ ਜਿਹੜੇ ਮੇਰੇ ਵਾਸਤੇ ਇੱਛਾਵਾਂ ਨੂੰ ਪੂਰਿਆਂ ਕਰਨ ਵਾਲੀ ਜਿਹੜੀ ਦਾਤ ਹੈ, ਮੇਰੇ ਕੋਲ ਉਹ ਦਾਤ ਹੈ ਜੋ ਕਿਸੇ ਆਕਾਰ ਵਿੱਚ ਨਹੀਂ ਆਉਂਦੀ। ਤੁਹਾਡੀ ਕਾਮ ਧੇਨਾ ਗਊ ਹੋਏਗੀ, ਭੁੱਖੀ ਰਹਿ ਜਾਏਗੀ, ਮਰ ਜਾਏਗੀ, ਪਰ ਜਿਹੜਾ ਮੇਰਾ ਪਰਮਾਤਮਾ ਹੈ ਉਹ ਇਹ ਚੀਜ਼ ਤੋਂ ਬੜਾ ਉੱਪਰ ਹੈ। ਮੰਨ ਲਓ ਕਿ ਜਿਹੜੀ ਕਾਮ ਧੇਨਾ ਗਊ ਹੈ ਕਿਸੇ ਨੇ ਪਾਲੀ ਹੈ, ਹੋਊਗੀ, ਨਿਕਲੀ ਹੋਏਗੀ, ਉਹਦੇ ਕੋਲ ਇਨਸਾਨ ਆਪਣੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਸਤੇ ਉਹਦੀ ਸੇਵਾ ਕਰਦਾ, ਉਹਨੂੰ ਉਹਨੂੰ ਘਾਹ ਪਾਏਗਾ, ਉਹਨੂੰ ਨਹਿਲਾਏਗਾ, ਧੋਆਏਗਾ। ਮਤਲਬ ਰੱਬ ਜਿਹੜਾ ਉਹਨਾਂ ਦਾ ਬਣਾਇਆ ਹੋਇਆ ਹੈ, ਮਤਲਬ ਕਿਤੇ ਨਾ ਕਿਤੇ ਆਹ ਚੀਜ਼ ਦਾ ਮੁਹਤਾਜੀ ਹੈ ਕਿ ਜੇਕਰ ਉਹਨੂੰ ਕਿਸੇ ਨੇ ਘਾਹ ਨਾ ਪਾਇਆ, ਜੇਕਰ ਉਹਨੂੰ ਕਿਸੇ ਨੇ ਪਾਲਣਾ ਪੋਸਣਾ ਨਾ ਕੀਤੀ, ਉਹ ਤੇ ਮਰਨ ਦਾ ਖਤਰਾ ਹੈ। ਜਿਹੜਾ ਸਾਡਾ ਰੱਬ ਹੈ ਉਹ ਤੇ ਹੈ ਹੀ ਇਸ ਚੀਜ਼ 'ਚ ਅਜੂਨੀ ਹੈ, ਉਹ ਜੂਨਾਂ ਤੋਂ ਰਹਿਤ ਹੈ, ਉਹਦੇ ਘਰ ਮਰਦਾ ਹੀ ਨਹੀਂ। ਗੁਰਦੇਵ ਕਹਿਣ ਲੱਗੇ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਧੇਨਾ। ਉਹ ਤੁਹਾਡੀ ਕਾਮ ਧੇਨਾ ਗਊ ਵੀ ਜਿਹੜੀ ਹੈ ਮੇਰੇ ਗੁਰੂ ਦੇ ਕਿੱਲੇ ਦੇ ਨਾਲ ਬੱਝੀ ਹੋਈ ਹੈ, ਉਹਦੇ ਵਸ ਵਿੱਚ ਹੈ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ। ਤਾਂ ਬੜੀ ਹੈਰਾਨਗੀ ਹੁੰਦੀ ਹੈ ਚੰਗੀ ਭਲੀ ਗੁਰਬਾਣੀ ਦੇ ਪਾਠ ਕਰਨ ਵਾਲੇ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤੇ ਜੀੜੇ ਤੇ ਫਿਰ ਐੜਾ ਐੜਾ ਵਿੱਚ ਪਿਆ ਹੈ, ਉਹਦਾ ਫਿਰ ਉਚਾਰਨ ਕੀ ਹੈ? ਮੇਰੇ ਹੀਅਰੈ ਰਤਨ ਨਾਮ ਹਰ ਵਸਿਆ, ਮੇਰੇ ਹੀਰੇ ਰਤਨ ਨਾਮ ਹਰ ਵਸਿਆ। ਉਚਾਰਨ ਕਿੱਥੇ ਗਿਆ? ਗੁਰਬਾਣੀ ਗਲਤ ਪੜ੍ਹਨ ਜੇਕਰ ਪਾਪ ਨਹੀਂ ਹੈ ਤੇ ਇਹਦਾ ਮਤਲਬ ਇਹ ਨਹੀਂ ਕਿ ਜੋ ਕੁਝ ਮਰਜ਼ੀ ਪੜ੍ਹੀ ਜਾਈਏ, ਸਿੱਖੀਏ ਤੇ ਸਹੀ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਐੜਾ ਵਿੱਚ ਉਚਾਰਨ ਕਰਨਾ ਹੈ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਕਿਹਨੂੰ ਧਿਆਉਣਾ ਹੈ? ਈਸ਼ਾ ਪੂਰਕ ਸਰਬ ਸੁਖ ਦਾਤਾ ਹਰ, ਵਿਸ਼ਰਾਮ ਇੱਥੇ ਹੈ, ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਜਿਹੜਾ ਸਾਰਿਆਂ ਵਿੱਚ ਵਸਿਆ ਹੋਇਆ ਹੈ। ਜਿਹੜਾ ਉਹੀ ਪਰਮਾਤਮਾ ਮੇਰੀ ਸੁਰਤ ਵਿੱਚ ਆ ਕੇ ਵਸ ਗਿਆ, ਮੇਰੇ ਦਿਮਾਗ ਵਿੱਚ ਆ ਕੇ ਵਸ ਗਿਆ, ਮੇਰੇ ਮਨ 'ਚ ਆ ਕੇ ਵਸ ਗਿਆ, ਮੇਰੇ ਕਰਮਾਂ ਵਿੱਚ ਆ ਕੇ ਵਸ ਗਿਆ, ਤੇ ਇਨਸਾਨ ਮਿਹਨਤ ਦੇ ਨਾਲ ਜੋ ਕੁਝ ਮਰਜ਼ੀ ਪਾ ਲਵੇ, ਪਾਤਸ਼ਾਹ ਕਹਿੰਦੇ ਮੈਂ ਤੇਰੇ ਕੋਲ ਹਾਂ।
ਜਿਹੜੇ ਰੱਬ ਦੇ ਉੱਤੇ ਭਰੋਸਾ ਰੱਖ ਕੇ ਵਿੱਦਿਆ ਨੂੰ ਗ੍ਰਹਿਣ ਕਰਦੇ ਨੇ, ਵਿੱਦਿਆ ਵਿਚਾਰੀ ਤਾਂ ਇਹ ਤਰਸ ਵਾਲਾ ਸ਼ਬਦ ਨਹੀਂ ਹੈ ਕਿ ਵਿੱਦਿਆ ਤੇ ਵਿਚਾਰੀ ਹੈ ਜੀ। ਵਿੱਦਿਆ ਵਿਚਾਰੀ, ਜਦੋਂ ਵਿੱਦਿਆ ਨੂੰ ਵਿਚਾਰਿਆ, ਜਦੋਂ ਵਿੱਦਿਆ ਨੂੰ ਵਿਚਾਰਿਆ, ਤੇਰੇ ਉੱਤੇ ਨੇ ਪਰਉਪਕਾਰ ਕਰ ਦਿੱਤਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ। ਆ ਇਸ ਪਰਮਾਤਮਾ ਨੂੰ, ਸਮਝ ਰੂਪੀ ਪਰਮਾਤਮਾ ਨੂੰ, ਗਿਆਨ ਰੂਪੀ ਪਰਮਾਤਮਾ ਨੂੰ, ਜਦੋਂ ਇਹ ਗਿਆਨ ਰੂਪੀ ਪਰਮਾਤਮਾ ਮੇਰੇ ਹਿਰਦੇ ਘਰ ਵਿੱਚ ਆ ਕੇ ਵਸ ਗਿਆ ਤੇ ਇਨਸਾਨ ਕਹਿੰਦਾ, ਪਰਮਾਤਮਾ ਮੈਂ ਤੇਰੀ ਇੱਕ ਅੰਸ਼ ਹਾਂ, ਮੈਂ ਤੇਰਾ ਇੱਕ ਰੂਪ ਹਾਂ। ਜੇ ਮੇਰਾ ਪਰਮਾਤਮਾ ਸਭ ਕੁਝ ਕਰਨ ਦੇ ਸਮਰੱਥ ਹੈ ਨਾ, ਤੇ ਪਰਮਾਤਮਾ ਮੈਂ ਤੇਰਾ ਇੱਕ ਛੋਟਾ ਜਿਹਾ ਹਿੱਸਾ ਹਾਂ। ਭਗਤ ਕਬੀਰ ਸਾਹਿਬ ਕਹਿਣ ਲੱਗੇ, ਕਹੋ ਕਬੀਰ ਇਹ ਰਾਮ ਕੀ ਅੰਸ਼। ਅੰਸ਼ ਦਾ ਮਤਲਬ ਕੀ ਹੈ? ਉਹਦਾ ਛੋਟਾ ਜਿਹਾ ਹਿੱਸਾ। ਕਹੋ ਕਬੀਰ ਇਹ ਰਾਮ ਕੀ ਅੰਸ਼, ਕੌਣ? ਜਿਹੜੀ ਮੇਰੀ ਆ ਜਿੰਦ ਹੈ, ਜਿਹੜਾ ਮੇਰਾ ਹਿੱਸਾ ਹੈ। ਅਸੀਂ ਕਹਿੰਦੇ ਸਾਡੇ ਅੰਦਰ ਆਤਮਾ ਹੈ, ਤੇ ਅਸੀਂ ਪਰਮਾਤਮਾ ਵਾਸਤੇ ਸ਼ਬਦ ਕੀ ਵਰਤਦੇ ਹਾਂ? ਪਰਮ ਆਤਮਾ। ਪਰਮ ਦਾ ਅਰਥ ਹੈ ਵੱਡਾ। ਅਸੀਂ ਬੱਚਿਆਂ ਦਾ ਨਾਮ ਰੱਖਦੇ ਹਾਂ ਨਾ, ਪਰਮਵੀਰ, ਵੱਡਾ ਯੋਧਾ ਹੈ, ਪਰਮ ਸਤਕਾਰ, ਬੇਅੰਤ ਸਤਕਾਰਤਾ ਦੇ ਮੂਰਤੋ। ਪਰਮ ਦਾ ਅਰਥ ਹੈ ਵੱਡਾ। ਪਰਮ ਆਤਮਾ, ਉਸ ਪਰਮ ਆਤਮਾ ਵਿੱਚੋਂ ਨਿਕਲੀ ਹੋਈ ਇਹ ਛੋਟੀ ਜਿਹੀ ਅੰਸ਼ ਹੈ। ਕਹੋ ਕਬੀਰ ਇਹ ਰਾਮ ਕੀ ਅੰਸ਼, ਜਸ ਕਾਗਦ ਪਰ ਮਿਟੇ ਨਾ ਮੰਸ਼। ਜਿਵੇਂ ਕਾਗਜ਼ ਦੇ ਅਖਬਾਰ ਦੇ ਕਿਸੇ ਟੁਕੜੇ ਨੂੰ ਅੱਗ ਲਗਾਓਗੇ ਨਾ, ਤਾਂ ਨੋਟ ਕਰਿਓ ਅਖਬਾਰ ਜਲ ਜਾਂਦੀ ਹੈ, ਸੜ ਕੇ ਸੁਆਹ ਬਣ ਜਾਂਦੀ ਹੈ। ਉਹਦੇ ਲਿਖੇ ਹੋਏ ਸਿਆਹੀ ਦੇ ਅੱਖਰ ਜਿਹੜੇ ਨੇ ਉਹ ਅੱਗ ਲੱਗਣ ਤੋਂ ਬਾਅਦ ਹੀ ਮਿਟਦੇ ਨਹੀਂ। ਜਦੋਂ ਇਹਨੂੰ ਇਨਸਾਨ ਪਾਊਡਰ ਜਿਹਾ ਬਣਾ ਦਿੰਦਾ ਫਿਰ ਮਿਟ ਜਾਂਦੇ ਨੇ। ਪਾਤਸ਼ਾਹ ਕਹਿੰਦੇ ਪਰਮਾਤਮਾ ਜਿਹੜੀ ਮੇਰਾ ਹਿੱਸਾ ਹੈ ਨਾ, ਉਹ ਤੂੰ ਹੈ। ਸਰੀਰ ਸੜ ਗਿਆ ਪਰ ਇਹ ਮੰਸ਼ ਨਹੀਂ ਜਿਹੜੀ ਹੈ ਇਹ ਮਿਟੀ ਨਹੀਂ। ਜਦੋਂ ਪਰਮਾਤਮਾ ਸਾਡੀ ਸੁਰਤ ਵਿੱਚ ਆ ਕੇ ਵਸ ਗਿਆ, ਮਹਾਰਾਜ ਕਹਿੰਦੇ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਉਹ ਪਰਮਾਤਮਾ। ਤੇ ਜਿਹੜਾ ਤੇ ਸਮਝ ਵਿੱਚ ਆ ਕੇ ਪਰਮਾਤਮਾ ਵਸ ਗਿਆ, ਜੋ ਮਰਜ਼ੀ ਪਾ ਲੈ, ਜਾ ਕੇ ਵਸ ਹੈ ਕਾਮ ਧੇਨਾ। ਕਹਿੰਦਾ ਮੈਨੂੰ ਤੇਰੇ ਦਿੱਤੇ ਹੋਏ ਨਗਾਂ ਦੀ ਜਿਹੜੀ ਹੈ ਮੈਂ ਮੁਥਾਜੀ ਨਹੀਂ ਕਰਦਾ ਕਿਤੇ। ਇੱਕ ਮੈਨੂੰ ਵੀਰ ਮਿਲਿਆ, ਪਹਿਲਾਂ ਹੋਰ ਕਿਸੇ ਬਿਜ਼ਨਸ ਵਿੱਚ ਪਿਆ ਹੋਇਆ ਸੀ। ਚਲੋ ਉਹਨੇ ਆਪਣਾ ਗੈਰੇਜ ਦਾ ਕੰਮ ਸ਼ੁਰੂ ਕਰ ਲਿਆ। ਜਦੋਂ ਗੈਰੇਜ ਦਾ ਕੰਮ ਸ਼ੁਰੂ ਕੀਤਾ, ਮੈਂ ਉਹਦੇ ਕੋਲ ਗਿਆ, ਬੁਲਾਇਆ, ਉਹਨੇ ਬੈਠੇ, ਉਹਨੇ ਹੱਥਾਂ 'ਚ ਨਗ ਬੜੇ ਪਾਏ ਹੋਏ ਸਨ। ਮੈਂ ਕਹਿੰਦਾ ਆਹ ਪੰਜ ਉਂਗਲੀਆਂ ਨੇ, ਉਹਨੇ ਪੰਜ ਦੀਆਂ ਪੰਜ ਉਂਗਲੀਆਂ ਭਰੀਆਂ ਹੋਈਆਂ ਸਨ ਨਗਾਂ ਦੇ ਨਾਲ।
ਤੇ ਵੈਸੇ ਉਹਨੇ ਹੈਂਡਸ਼ੇਕ ਕੀਤਾ ਮੈਨੂੰ, ਮੈਂ ਕਿਹਾ ਆਹ ਕੀ ਪਾਇਆ ਹੱਥਾਂ ਦੇ ਵਿੱਚ? ਹਿੰਦੂਇਜ਼ਮ ਨਾਲ ਬਿਲੋਂਗ ਕਰਦਾ ਸੀ, ਪਰ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਘਰ ਨਾਲ ਬੜਾ ਪਿਆਰ ਕਰਦੇ ਨੇ ਉਹ, ਪਾਠ ਵਗੈਰਾ ਉਹਨਾਂ ਨੇ ਕਰਾਇਆ ਕਰਨਾ ਘਰ 'ਚ। ਉਹਨੂੰ ਪਤਾ ਸੀ ਕਿ ਭਾਈ ਸਾਹਿਬ ਇਸ ਗੱਲ ਦੇ ਵਿਰੋਧੀ ਨੇ। ਹੱਸਣ ਲੱਗ ਗਿਆ। ਮੈਂ ਕਿਹਾ ਕੀ ਨੇ? ਕਹਿੰਦਾ ਨਗ ਨੇ। ਮੈਂ ਕਿਹਨੇ ਦਿੱਤਾ? ਕਹਿੰਦਾ ਪੰਡਤ ਜੀ ਨੇ। ਮੈਂ ਕਿਹਾ ਕਿਉਂ? ਤਾਂ ਆਇਆ ਪਤਾ ਨਹੀਂ ਕਿੰਨੇ ਦਸ ਕਿ ਪਤਾ ਨਹੀਂ ਬਾਰਾਂ ਹਜ਼ਾਰ ਰੁਪਏ ਦਾ ਉਹਨੇ ਨਗ ਲਿਆ ਸੀ। ਮੈਂ ਕਿਹਾ ਕਾਹਦਾ? ਕਹਿੰਦਾ ਮੈਨੂੰ ਤਾਂ ਮਿਲਿਆ ਕਿ ਮੈਂ ਡਿਸੀਜਨ ਸਹੀ ਲੈ ਸਕਾਂ। ਮੈਂ ਕਿਹਾ ਅੱਛਾ, ਤੇ ਕੋਈ ਸਮਝ ਨਹੀਂ ਹੈਗੀ, ਤੇ ਕੋਈ ਦਿਮਾਗ ਨਹੀਂ ਹੈ? ਤੇ ਮੈਂ ਕਿਹਾ ਕਿੰਨਾ ਕੁ ਡਿਸੀਜਨ ਲੈਂਦਾ ਵਧੀਆ ਇਹਦੇ ਨਾਲ। ਚਲੋ ਉਹਨੇ ਕੋਈ ਕੰਮ ਸ਼ੁਰੂ ਕੀਤਾ, ਉਹਨੂੰ ਘਾਟਾ ਪੈ ਗਿਆ, ਲਾਸ ਹੋ ਗਿਆ, ਜੋ ਐਗਰੀਮੈਂਟ ਕੀਤਾ ਸੀ ਉਹ ਟੁੱਟ ਗਿਆ ਤੇ ਪੰਜ ਚਾਰ ਲੱਖ ਰੁਪਏ ਦੇ ਥੱਲੇ ਲੱਗ ਗਿਆ, ਕਰਜ਼ਾਈ ਹੋ ਗਿਆ। ਚਲੋ ਮੈਂ ਇੱਥੇ ਡਿਊਟੀ ਵਾਸਤੇ ਆ ਗਿਆ। ਮੈਨੂੰ ਕੱਲ੍ਹ ਪਰਸੋਂ ਉਹਨੇ ਫੇਰ ਮੈਸੇਜ ਕੀਤਾ, ਉਹਨੇ ਆਪਣੇ ਹੱਥਾਂ ਦੀ ਫੋਟੋ ਖਿੱਚ ਕੇ ਮੈਨੂੰ ਭੇਜੀ। ਉਹਨੂੰ ਸਮਝਾਇਆ, ਮੈਂ ਕਿਹਾ ਡਿਸੀਜਨ ਲੈਣਾ ਹੈ, ਫੈਸਲਾ ਲੈਣਾ ਤਾਂ ਆਪਣੇ ਦਿਮਾਗ ਨਾਲ ਲੈ ਯਾਰ, ਤੇਰੇ ਕੋਲ ਸਮਝ ਹੈ। ਸਵੇਰੇ ਪਾਠ ਕਰਿਆ ਕਰ, ਮਹਾਰਾਜ ਅੱਗੇ ਅਰਦਾਸ ਕਰਿਆ ਕਰ, ਮਹਾਰਾਜ ਮੈਨੂੰ ਵਿਵੇਕਤਾ ਦੇ, ਚੰਗੀ ਬੁੱਧ ਦੇ, ਮੈਂ ਚੰਗੇ ਮਾੜੇ ਦੀ ਪਹਿਚਾਣ ਕਰ ਸਕਾਂ, ਸਮਝ ਕਰ ਸਕਾਂ, ਮੈਂ ਫੈਸਲਾ ਕੀ ਲੈਣਾ ਜ਼ਿੰਦਗੀ ਦੇ ਅੰਦਰ। ਪਾਤਸ਼ਾਹ ਕਹਿੰਦੇ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਇਹ ਤੁਹਾਨੂੰ ਹੁਣ ਨਗ ਫੈਸਲਾ ਲੈਣਾ ਸਿਖਾਏ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਫੈਸਲਾ ਲੈਣਾ ਸਿਖਾਏਗੀ? ਜੇ ਤੇ ਨਗ ਸਿਖਾਏਗਾ ਤੇ ਫਿਰ ਤੇ ਫਿਰ ਤੇ ਇਨਸਾਨ ਕਹਿੰਦਾ ਮੈਨੂੰ ਨਗਾਂ ਨੇ ਫਿਰ ਦੁਨੀਆ ਨੂੰ ਚਲਾਇਆ ਹੋਇਆ। ਨਗ ਤੇ ਗੁਰੂ ਗ੍ਰੰਥ ਸਾਹਿਬ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਲੋਕਾਂ ਨੇ ਮਾਲਾਵਾਂ ਨਗ ਲੋਕਾਂ ਦੇ ਲੁਹਾ ਲੁਹਾ ਰੱਖੇ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਪਾਤਸ਼ਾਹ ਕਹਿੰਦੇ ਐਸਾ ਕੰਮ ਹੀ ਨਾ ਕਰ ਤੈਨੂੰ ਪਛਤਾਉਣਾ ਪਏ। ਸਮਝਣੇ ਅਗਿਆਨ ਨੇ ਫੈਸਲਾ ਦੇਣਾ ਹੈ। ਚਲੋ ਮੈਂ ਇੱਥੇ ਆਇਆ, ਮੈਨੂੰ ਉਹਨੇ ਫੋਟੋ ਭੇਜੀ ਕੱਲ੍ਹ ਪਰਸੋਂ, ਮੈਨੂੰ ਕਹਿੰਦਾ ਹੱਥ ਦੇਖਿਓ। ਮੈਂ ਕਿਹਾ ਕੀ ਹੈ? ਕਹਿੰਦਾ ਮੈਂ ਸਾਰੇ ਨਗ ਉਤਾਰ ਦਿੱਤੇ। ਮੈਂ ਕਿਹਾ ਹੁਣ? ਕਹਿੰਦਾ ਸਮਝ ਆ ਗਈ। ਕਹਿੰਦਾ ਸਮਝ ਆ ਗਈ, ਕਹਿੰਦਾ ਪਰ ਸਮਝ ਆਈ ਹੁਣ ਪੰਜ ਚਾਰ ਲੱਖ ਰੁਪਈਏ ਦਾ ਘਾਟਾ ਖਾ ਕੇ। ਤੇ ਮੈਂ ਬੜਾ ਹੱਸਿਆ। ਕਹਿੰਦਾ ਬਾਬਾ ਜੀ ਅੱਜ ਤੋਂ ਬਾਅਦ ਕੋਈ ਨਗ ਨਹੀਂ ਕਹਿੰਦਾ ਪਾਉਣਾ। ਤੇ ਮੈਨੂੰ ਕਹਿੰਦਾ ਹੁਣ ਨਵਾਂ ਬਿਜ਼ਨਸ ਸ਼ੁਰੂ ਕੀਤਾ ਹੈ ਤੇ ਪਾਠ ਕਰਾਉਣਾ, ਤੁਸੀਂ ਜ਼ਰੂਰ ਆਇਓ। ਮੈਂ ਕਿਹਾ ਹੁਣ ਆਵਾਂਗਾ। ਮਤਲਬ ਕਿ ਪਾਤਸ਼ਾਹ ਕਹਿਣ ਲੱਗੇ ਜਦੋਂ ਸਮਝ ਰੂਪੀ ਪਰਮਾਤਮਾ, ਗਿਆਨ ਰੂਪੀ ਪਰਮਾਤਮਾ, ਅਕਲ ਰੂਪੀ ਪਰਮਾਤਮਾ ਸਾਡੇ ਹਿਰਦੇ ਘਰ ਚ ਆ ਕੇ ਵਸ ਗਿਆ ਨਾ, ਕਦੇ ਵੀ ਜ਼ਿੰਦਗੀ ਦੇ ਅੰਦਰ ਘਾਟਾ ਨਹੀਂ ਖਾਵਾਂਗੇ। ਫਿਰ ਮਹਾਰਾਜ ਤੇਰੀ ਬਾਣੀ ਕੋਲੋਂ ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸਾਖੀਐ ਦਾ ਅਰਥ ਹੈ ਸਿੱਖਿਆ, ਕਿ ਪਾਤਸ਼ਾਹ ਤੇਰੀ ਸਿੱਖਿਆ ਲੈ ਕੇ ਚੱਲਿਆ, ਮੈਂ ਆਹ ਕੰਮ ਕਰ ਲਾਂ। ਵੇਖੋ ਵੇਖੀ ਨੀ ਕਿ ਫਲਾਣੇ ਬੰਦੇ ਨੇ ਆਹ ਕੰਮ ਕੀਤਾ, ਸਾਡਾ ਤਾਂ ਕੰਪੀਟੀਸ਼ਨ ਹੀ ਇਹ ਹੋ ਗਿਆ ਨਾ। ਇੱਕ ਬੰਦੇ ਨੇ ਆਹ ਕੰਮ ਸ਼ੁਰੂ ਕੀਤਾ, ਵੇਖੋ ਵੇਖੀ ਸਾਰਿਆਂ ਨੇ ਇਹ ਸ਼ੁਰੂ ਕਰ ਦਿੱਤਾ।
ਨਾ ਉਹਦਾ ਕੰਮ ਚੱਲ ਰਿਹਾ ਮੇਰਾ ਵੀ ਚੱਲੇਗਾ, ਅਸੀਂ ਕਿਸੇ ਦਾ ਵੀ ਬੇੜਾ ਗਰਕ ਕਰ ਦਿੰਦੇ, ਆਪਣਾ ਵੀ ਕਰਨ। ਕਿੰਨੇ ਕੰਮ ਨੇ। ਅਸੀਂ ਰੌਲਾ ਪਾਉਂਦੇ ਨੇ ਇਸ ਗੱਲ ਦਾ ਕਹਿ ਕੇ ਕਿ ਜਿਹੜੇ ਬਾਹਰੋਂ ਬਿਹਾਰ ਤੋਂ, ਯੂਪੀ ਤੋਂ ਆਏ ਹੋਏ ਲੋਕ ਨੇ ਜਿਹੜੇ ਜੀ ਰੇਹੜੀਆਂ ਲਗਾ ਕੇ ਆਪਣਾ ਛੋਟਾ ਛੋਟਾ ਕੰਮ ਕਰਕੇ ਪੰਜਾਬ ਦਾ ਪੈਸਾ ਲੈ ਕੇ ਜਾਈ ਜਾਂਦੇ ਨੇ। ਆ ਦੋ ਤਿੰਨ ਮਹੀਨਿਆਂ 'ਚ ਸ਼ਰਦਾਈ ਜਿਹੜੀ ਸੀ ਉਹ ਵੇਚਦੇ ਹੁੰਦੇ ਸੀ, ਇੱਕ ਦੋ ਸਿੰਘਾਂ ਨੇ ਵੇਚਣੀ, ਵੇਖੋ ਵੇਖੀ ਸਾਰੇ ਇਹ ਪਾਸੇ ਲੱਗ ਗਏ। ਮਤਲਬ ਵੇਖੋ ਵੇਖੀ ਵਾਲਾ ਕੰਮ। ਯਾਰ ਕਿੰਨੇ ਕੰਮ ਕਰ ਰਹੇ ਨੇ ਜਿਹੜੇ ਬਾਹਰੋਂ ਪਰਦੇਸੀ ਆਏ ਹੋਏ ਨੇ, ਅਸੀਂ ਉਹ ਕਿਉਂ ਨਹੀਂ ਕੰਮ ਕਰਕੇ ਰਾਜੀ? ਜੇ ਮਿਹਨਤ ਹੀ ਕਰਨੀ ਹੈ, ਸਾਰਾ ਦਿਨ ਬੈਠ ਕੇ ਕਮਾਈ ਕਰਕੇ ਆਪਾਂ ਕਹਿੰਦੇ ਖਾਣਾ ਮਿਹਨਤ ਕਰਕੇ ਖਾਣੀ ਹੈ, ਤੇ ਨਾਲ ਦਾ ਬਿਜ਼ਨਸ ਹਰੇਕ ਕੰਮ ਸ਼ੁਰੂ ਕਰੋ। ਹਾਂ, ਫਲਾਣਾ ਸ਼ਰਦਾਈ ਲਗਾਉਂਦਾ ਮੈਂ ਵੀ ਲਗਾਵਾਂਗਾ। ਹੁਣ ਬਿਲਕੁਲ ਕਿਲੋ ਕਿਲੋਮੀਟਰਾਂ ਦੇ ਉੱਤੇ ਬੈਠੇ ਹੋਏ ਨੇ। ਤੇ ਮੈਂ ਗੱਲ ਕਰ ਰਿਹਾ ਸੀ, ਮੈਂ ਕਿਹਾ ਦੇਖੋ ਆਹ ਸਾਡੀ ਮਾਨਸਿਕਤਾ ਡਿੱਗੀ ਹੋਈ। ਫਿਰ ਅਸੀਂ ਕਹਿੰਦੇ ਲੋਕੀ ਸਿੱਖਾਂ ਦੀ ਮਦਦ ਨਹੀਂ ਕਰਦੇ। ਨਾ, ਸਮਝ ਲਈਏ, ਫੈਸਲਾ ਲਈਏ, ਡਿਸੀਜਨ ਲੈਣਾ ਸਿੱਖੀਏ ਜ਼ਿੰਦਗੀ ਦੇ ਅੰਦਰ। ਵੇਖੋ ਵੇਖੀ ਵਾਲਾ ਕੰਮ ਨਾ ਕਰੀਏ ਕੋਈ ਫਲਾਣੇ ਨੇ ਕੀਤਾ ਮੈਂ ਵੀ ਇਹ ਕੰਮ ਕਰ ਲਵਾਂ, ਫਲਾਣੇ ਨੇ ਇਹ ਕੰਮ ਕੀਤਾ ਮੈਂ ਵੀ ਇਹ ਕੰਮ ਕਰ ਲਵਾਂ। ਅਕਲ ਦੇ ਨਾਲ, ਸਮਝ ਦੇ ਨਾਲ ਚੱਲੀਏ। ਤੇ ਮਹਾਰਾਜ ਕਹਿੰਦੇ ਉਹ ਅੰਮ੍ਰਿਤ ਕਿਹੜਾ ਹੈ ਜਿਹੜਾ ਤੈਨੂੰ ਮਰਨ ਨਹੀਂ ਦਿੰਦਾ? ਉਹ ਅੰਮ੍ਰਿਤ ਜਿਹੜਾ ਲੋਕਾਂ ਨੇ ਬਣਾਏ ਹੋਏ ਉਹ ਅੰਮ੍ਰਿਤ ਨਹੀਂ। ਇੱਕ ਅੰਮ੍ਰਿਤ ਆ ਹੈ ਜਿਹੜਾ ਤੈਨੂੰ ਮਰਨ ਨਹੀਂ ਦਿੰਦਾ, ਤੈਨੂੰ ਗਲਤ ਫੈਸਲਾ ਲੈਣ ਲੱਗਿਆ ਤੈਨੂੰ ਮਰਨ ਨਹੀਂ ਦਿੰਦਾ। ਇਨਸਾਨ ਇਹ ਗੱਲ ਕਰਦਾ ਨਾ, ਕਈ ਵਾਰੀ ਗਲਤ ਫੈਸਲਾ ਜ਼ਿੰਦਗੀ ਦੇ ਅੰਦਰ ਲੈ ਲੈਂਦਾ ਹੈ, ਪਛਤਾਵਾ ਹੁੰਦਾ ਹੈ, ਕਹਿੰਦਾ ਹਾਏ ਹਾਏ ਮੈਂ ਮਰ ਗਿਆ, ਮੈਂ ਲੁੱਟਿਆ ਗਿਆ। ਕਹਿੰਦਾ ਕੀ ਹੋਇਆ? ਕਹਿੰਦਾ ਮੇਰੇ ਕੋਲ ਫੈਸਲਾ ਨਹੀਂ ਸਹੀ ਤਰੀਕੇ ਨਾਲ ਲਿਆ ਗਿਆ। ਪਾਤਸ਼ਾਹ ਕਹਿੰਦੇ ਅੰਮ੍ਰਿਤ ਸੱਚਾ ਵਰਤਦਾ, ਮਹਾਰਾਜ ਦੀ ਬਾਣੀ ਦਾ ਅੰਮ੍ਰਿਤ ਸੱਚਾ ਵਸਦਾ ਗੁਰਮੁਖਾਂ ਮੁਖ ਪਾਈ। ਮੂੰਹ ਵਿੱਚ ਉਹ ਪਾਉਂਦਾ ਹੈ ਜਿਹਦਾ ਆਪਣਾ ਮੁਖ ਆਪਣੇ ਗੁਰੂ ਵੱਲ ਹੈ, ਜਿਹੜਾ ਆਪਣੇ ਗੁਰੂ ਵੱਲ ਮੁਖ ਕਰਕੇ ਜਿਉਂਦਾ ਹੈ। ਅੰਮ੍ਰਿਤ ਸੱਚਾ ਵਰਸਦਾ ਗੁਰਮੁਖਾਂ ਮੁਖ ਪਾਏ, ਮਨ ਸਦਾ ਹਰਿਆਵਲਾ ਸਹਜੇ ਹਰ ਗੁਣ ਗਾਏ। ਮਹਾਰਾਜ ਕਹਿਣ ਲੱਗੇ ਜਿਹੜਾ ਪਰਮਾਤਮਾ ਦੇ, ਹਰੀ ਦੇ, ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦਾ ਹੈ ਨਾ, ਪਾਤਸ਼ਾਹ ਕਹਿੰਦੇ ਸਦਾ ਉਸ ਦਾ ਮਨ ਜਿਹੜਾ ਹੈ ਹਰਿਆਵਲਾ ਰਹਿੰਦਾ ਹੈ। ਹਰਿਆਵਲਾ ਅਰਥ ਖਿੜਿਆ ਖਿੜਿਆ। ਹਰਿਆਵਲੇ ਦਾ ਅਰਥ ਕੀ ਹੈ? ਇਹ ਨਹੀਂ ਕੋਈ ਚੌਵੀ ਘੰਟੇ ਘਾਹ ਵਾਲੇ ਪਾਸੇ ਹੀ ਰਹਿੰਦਾ ਜੀ, ਘਾਹ ਵਿੱਚ ਪਾਰਕ ਦੇ ਵਿੱਚ ਜਾ ਕੇ ਬੈਠਾ ਰਹਿੰਦਾ ਨਾ। ਤੁਸੀਂ ਦੇਖਿਓ, ਇਹਨੂੰ ਇੱਕ ਹਿਊਮਨ ਸਾਈਕੋਲੋਜੀ ਇਸ ਗੱਲ ਨੂੰ ਮੰਨਦੀ ਹੈ ਕਿ ਇਨਸਾਨ ਜਦੋਂ ਖਿੜੀ ਹੋਈ ਚੀਜ਼ ਨੂੰ ਦੇਖਦਾ ਹੈ ਨਾ, ਖਿੜੇ ਹੋਏ ਫੁੱਲਾਂ ਨੂੰ ਦੇਖਿਆ, ਹਰੇ ਹਰੇ ਪੌਦਿਆਂ ਨੂੰ ਦੇਖਿਆ, ਇਨਸਾਨ ਦਾ ਮਨ ਜਿਹੜਾ ਖਿੜਦਾ ਹੈ ਨੇਚਰ ਨੂੰ ਦੇਖ ਕੇ। ਤਾਂ ਹੀ ਲੋਕ ਜਿਹੜੇ ਸਵੇਰੇ ਸਵੇਰੇ ਉਹ ਸੈਰ ਕਰਨ ਵਾਸਤੇ ਜਾਂਦੇ ਨੇ, ਚਿੜੀਆਂ ਦਾ ਚਹਿਕਣਾ, ਪੰਛੀਆਂ ਦਾ ਚਹਿਕਣਾ, ਖਿੜੇ ਹੋਏ ਫੁੱਲਾਂ ਨੂੰ ਦੇਖਣਾ, ਤਰੇਲੇ ਹੋਏ ਘਾਹ ਨੂੰ ਦੇਖਣਾ, ਉਹਨਾਂ ਦਾ ਮਨ ਸਾਰਾ ਸਾਰਾ ਦਿਨ ਇੱਕ ਪੋਜ਼ੀਟਿਵ ਜਿਹਾ ਰਹਿੰਦਾ ਹੈ। ਤੇ ਜਿਹਨੇ ਸੁੱਕੀਆਂ ਟਾਹਣੀਆਂ ਨੂੰ ਦੇਖੀ ਜਾਣਾ, ਮੁਰਝਾਏ ਹੋਏ ਚਿਹਰਿਆਂ ਨੂੰ ਦੇਖੀ ਜਾਣਾ, ਉਹ ਜਿੱਦਾਂ ਦਾ ਉਹਨਾਂ ਨੂੰ ਵੇਖੂਗਾ ਉੱਦਾਂ ਦਾ ਆਪ ਬਣੇਗਾ ਉਹ ਵਾਲਾ। ਪਾਤਸ਼ਾਹ ਕਹਿਣ ਲੱਗੇ, ਜਿਹੜਾ ਇਸ ਅੰਮ੍ਰਿਤ ਨੂੰ ਚੱਖਦਾ ਹੈ ਨਾ, ਜਿਹੜਾ ਆਪਣੇ ਗੁਰੂ ਵਾਲੇ ਪਾਸੇ ਮੁਖ ਕਰਕੇ ਜਿਉਂਦਾ ਹੈ, ਗੁਰਦੇਵ ਕਹਿਣ ਲੱਗੇ ਮਨ ਸਦਾ ਹਰਿਆਵਲਾ, ਉਹਨਾਂ ਦਾ ਮਨ ਸਦਾ ਵਾਸਤੇ ਹਰਿਆਵਲਾ ਰਹਿੰਦਾ ਹੈ। ਸਹਿਜੇ ਹਰ ਗੁਣ ਗਾਏ, ਉਹ ਸਹਿਜਤਾ ਦੇ ਨਾਲ ਸਹਿਜੇ ਹੀ ਆਪਣੇ ਅੰਤਰਾਤਮੇ ਪ੍ਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਰਹਿੰਦੇ ਨੇ ਰੋਜ਼ਾਨਾ, ਅਨਦਿਨ ਨਿਤ ਪ੍ਰਤੀ। ਆਸਾ ਮਹੱਲਾ ਤੀਜਾ। ਅੰਮ੍ਰਿਤ ਜਿਨ੍ਹਾਂ ਚਾਖਿਓ ਨ, ਜਿਹੜੇ ਇਸ ਅੰਮ੍ਰਿਤ ਨੂੰ ਚੱਖਦੇ ਨੇ ਨਾ, ਅੰਮ੍ਰਿਤ ਜਿਨ੍ਹਾਂ ਚਾਖਿਓ ਨ ਰਸ ਆਇਆ ਸਹਿ ਸੁਭਾਏ, ਉਹਨਾਂ ਦੇ ਅੰਦਰ ਹਮੇਸ਼ਾ ਰਸ ਰਹਿੰਦਾ ਹੈ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਜਿਹੜੇ ਇਸ ਪ੍ਰੇਮ ਰਸ ਨੂੰ, ਪ੍ਰਮਾਤਮਾ ਦੀ ਪ੍ਰੇਮਾ ਭਗਤੀ ਦੇ ਰਸ ਨੂੰ ਗੁਰਦੇਵ ਕਹਿੰਦੇ ਜਿਹੜੇ ਚੱਖਦੇ ਹਨ ਹਮੇਸ਼ਾ ਤ੍ਰਿਪਤ ਰਹਿੰਦੇ ਹਨ। ਤ੍ਰਿਪਤ ਦਾ ਅਰਥ ਦਾ ਉਹ ਰੱਜੇ ਹੋਏ ਰਹਿੰਦੇ ਨੇ, ਅੰਦਰੋਂ ਭੁੱਖ ਮਿਟ ਜਾਂਦੀ ਹੈ, ਅੰਦਰੋਂ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਅੰਮ੍ਰਿਤ ਜਿਨ੍ਹਾਂ ਚਾਖਿਆ ਰਸ ਆਇਆ ਸਹਿ ਸੁਭਾਏ, ਸੱਚਾ ਵੇ ਪਰਵਾਹ ਹੈ ਤਿਸਨੋ ਤਿਲ ਨਾ ਤਮਾਏ। ਪਾਤਸ਼ਾਹ ਕਹਿੰਦੇ ਉਹਨਾਂ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਕਿ ਜਿਹੜਾ ਪ੍ਰਮਾਤਮਾ ਹੈ ਉਹ ਸੱਚਾ ਹੈ ਤੇ ਬੇਪਰਵਾਹ ਹੈ। ਉਹਨੂੰ ਪਰਮਾਤਮਾ ਨੂੰ ਕਿਸੇ ਦਾ ਡਰ ਥੋੜ੍ਹੀ ਹੈ। ਇਨਸਾਨ ਨੂੰ ਡਰ ਹੋ ਸਕਦਾ ਜੇਕਰ ਇਹਦੇ ਮੈਂ ਕੰਮ ਨਾ ਆਇਆ, ਇਹਨੇ ਕੱਲ੍ਹ ਨੂੰ ਮੈਨੂੰ ਬੁਲਾਉਣਾ ਛੱਡ ਦੇਣਾ ਹੈ। ਜਿਹਦਾ ਕੰਮ ਮੈਂ ਨਾ ਕੀਤਾ ਕੱਲ੍ਹ ਨੂੰ ਇਹ ਮੇਰੇ ਨਾਲ ਵਿਚਰਨਾ ਛੱਡ ਦੇਗਾ। ਤੇ ਰੱਬ ਰੱਬ ਨੂੰ ਥੋੜ੍ਹੀ ਇਸ ਗੱਲ ਦਾ ਡਰ ਹੈ। ਜੇ ਰੱਬ ਨੂੰ ਸਾਰਾ ਚੰਗੇ ਕਹੀਏ, ਰੱਬ ਨੇ ਕਿਹੜਾ ਵੱਡਾ ਹੋ ਜਾਣਾ ਸਾਡੇ ਕਹਿਣ ਦੇ ਨਾਲ। ਜੇ ਰੱਬ ਨੂੰ ਕੁਝ ਨਾ ਜਪੀਏ, ਰੱਬ ਨੇ ਕਿਹੜਾ ਛੋਟਾ ਹੋ ਜਾਣਾ ਹੈ। ਹੁਣ ਸ਼ਾਇਦ ਪਹਿਲਾਂ ਵੀ ਘਟਨਾ ਸੁਣਾਈ ਹੋਵੇ, ਕਹਿੰਦੇ ਇੱਕ ਇਲਾਕੇ ਦੇ ਵਿੱਚ ਨਾ ਇੱਕ ਔਰਤ ਰਹਿੰਦੀ ਸੀ ਤੇ ਉਹਦਾ ਮਨ ਦਾ ਇੱਕ ਬੜਾ ਵੱਡਾ ਭੁਲੇਖਾ ਸੀ, ਉਹਨੇ ਕੁੱਕੜ ਪਾਲਿਆ ਹੋਇਆ ਸੀ ਔਰਤ ਨੇ। ਕੁੱਕੜ ਉਹਨੇ ਆਪਣੇ ਕੋਲ ਰੱਖਿਆ ਕਰਨਾ, ਉਹਦੇ ਮਨ ਦਾ ਬੜਾ ਵੱਡਾ ਭੁਲੇਖਾ ਬਣ ਗਿਆ। ਕੁੱਕੜ ਦਾ ਸੁਭਾਅ ਹੈ ਕਿ ਸਵੇਰੇ ਉਹ ਬਾਂਗ ਦਿੰਦਾ ਹੈ, ਮੁਰਗਾ। ਮੁਰਗੇ ਨੇ ਬਾਂਗ ਦਿਆ ਕਰਨੀ, ਉਹਨੇ ਮਨ 'ਚ ਭੁਲੇਖਾ ਪਾ ਲਿਆ ਤੇ ਲੋਕਾਂ ਨੂੰ ਕਿਹਾ ਕਰਨਾ, ਕਹਿੰਦੀ ਅੱਜ ਮੇਰੇ ਮੁਰਗੇ ਨੇ ਬਾਂਗ ਦਿੱਤੀ ਹੈ, ਤੁਹਾਡੇ ਪਿੰਡ ਦੇ ਵਿੱਚ ਦਿਨ ਤਾਂ ਚੜ੍ਹਿਆ। ਅੱਜ ਮੇਰਾ ਮੁਰਗਾ ਬੋਲਿਆ ਹੈ ਨਾ, ਇਹਨੇ ਬਾਂਗ ਦਿੱਤੀ ਹੈ, ਤੁਹਾਡੇ ਘਰ ਦੇ ਵਿੱਚ ਤੁਹਾਡੇ ਸੂਰਜ ਜਿਹੜਾ ਹੈ ਪਿੰਡ ਵਿੱਚ ਨਗਰ ਵਿੱਚ ਤਾਂ ਚੜ੍ਹਿਆ ਜੇ ਮੇਰੇ ਮੁਰਗੇ ਨੇ ਬਾਂਗ ਦਿੱਤੀ ਹੈ। ਹੁਣ ਉਹਨੂੰ ਕੌਣ ਸਮਝਾਏ, ਭਲੀਏ ਮਾਨਸੇ ਤੇਰਾ ਮੁਰਗਾ ਬਾਂਗ ਹੀ ਤਾਂ ਦਿੰਦਾ ਕਿ ਜੇਕਰ ਸੂਰਜ ਚੜ੍ਹਦਾ ਹੈ, ਦਿਨ ਚੜ੍ਹਦਾ ਹੈ।
ਉਹਨੂੰ ਜਿੰਨੇ ਮਿਲਿਆ ਕਰਨਾ ਉਹਨੇ ਕਹਿਣਾ ਵੇਖਿਆ ਆ ਮੇਰੇ ਮੁਰਗੇ ਨੇ ਬਾਂਗ ਦਿੱਤੀ ਆ, ਸੂਰਜ ਵੇਖ ਰਿਹਾ? ਕਹਿੰਦਾ ਹਾਂ, ਆ ਤਾਂ ਚੜ੍ਹਿਆ। ਪਿੰਡ ਵਾਲੇ ਬੜੇ ਦੁਖੀ ਹੋਏ, ਕਹਿੰਦੇ ਇਹਦਾ ਇਲਾਜ ਕਰੀਏ ਕੋਈ ਪੱਕਾ। ਪਿੰਡ ਦੀ ਪੰਚਾਇਤ ਇਕੱਠੀ ਹੋਈ, ਸਿਆਣੇ ਬੰਦੇ ਇਕੱਠੇ ਹੋਏ, ਮੋਹਤਬਾਰ ਬੰਦਿਆਂ ਨੇ ਇੱਕ ਫੈਸਲਾ ਲਿਆ। ਕਹਿੰਦੇ ਇਸ ਤਰ੍ਹਾਂ ਕਰੋ, ਇਹ ਬੀਬੀ ਨੂੰ ਕਹੀਏ ਤੇਰਾ ਮੁਰਗਾ ਤੈਨੂੰ ਮੁਬਾਰਕ ਹੈ, ਤੂੰ ਆਪਣੇ ਮੁਰਗੇ ਨੂੰ ਲੈ ਕੇ ਪਿੰਡ ਛੱਡ ਕੇ ਚਲੀ ਜਾ। ਉਹਨੂੰ ਪਿੰਡ ਚੋਂ ਕੱਢ ਦਿੱਤਾ। ਨਾਲੇ ਉਹਨੇ ਮੁਰਗਾ ਲਿਆ ਤੇ ਨਾਲੇ ਲੋਕਾਂ ਨੂੰ ਗਾਲਾਂ ਕੱਢਦੀ ਜਾਏ, ਆ ਦੇਖਿਓ ਮੈਂ ਤੇ ਮੁਰਗਾ ਲੈ ਕੇ ਚੱਲੀ ਹਾਂ, ਹੁਣ ਤੁਹਾਡੇ ਪਿੰਡ 'ਚ ਕਰੇ ਹੁਣ ਦਿਨ ਚੜ੍ਹਨਾ ਹੀ ਨਹੀਂ। ਕਿਉਂ? ਕਹਿੰਦੇ ਮੈਂ ਮੁਰਗਾ ਲੈ ਜਾ ਲੱਗੀ ਆਪਣਾ। ਚਲੀ ਗਈ ਕਿਤੇ ਦੂਰ ਇਲਾਕੇ ਵਿੱਚ ਜਾ ਕੇ ਬੈਠ ਗਈ। ਸਵੇਰੇ ਉਹਦੇ ਮੁਰਗੇ ਨੇ ਬਾਂਗ ਦਿੱਤੀ, ਦਿਨ ਚੜ੍ਹਿਆ ਤੇ ਮੁਰਗਾ ਹੱਥ 'ਚ ਫੜ ਕੇ ਉੱਚੀ ਉੱਚੀ ਲੋਕਾਂ ਨੂੰ ਕਹਿਣ ਲੱਗੀ, ਕਹਿੰਦੀ ਆ ਮੈਨੂੰ ਪਿੰਡ ਵਾਲਿਆਂ ਨੇ ਕੱਢਿਆ ਸੀ, ਫਲਾਣੇ ਪਿੰਡ ਵਾਲਿਆਂ ਨੇ ਮੈਨੂੰ ਕੱਢ ਕੇ ਪਿੰਡ 'ਚੋਂ ਬਾਹਰ ਰੱਖ ਦਿੱਤਾ, ਮੈਂ ਮੁਰਗਾ ਨਾਲ ਲੈ ਕੇ ਆ ਗਈ, ਹੁਣ ਮੁਰਗਾ ਬਾਂਗ ਇੱਥੇ ਦੇ ਰਿਹਾ, ਵੇਖੋ ਸੂਰਜ ਚੜ੍ਹਿਆ ਹੈ। ਹੁਣ ਉਹਨਾਂ ਦੇ ਪਿੰਡ 'ਚ ਹੁਣ ਜਿਹੜਾ ਅੱਜ ਤੋਂ ਬਾਅਦ ਸੂਰਜ ਚੜ੍ਹਨਾ ਬੰਦ ਹੋ ਜਾਣਾ। ਕੋਈ ਬੰਦਾ ਆਇਆ, ਕਹਿੰਦਾ ਬੀਬਾ ਤੇਰੇ ਮਨ ਦਾ ਭੁਲੇਖਾ ਹੈ, ਤੇਰਾ ਮੁਰਗਾ ਬਾਂਗ ਦਿੰਦਾ ਹੈ, ਸੂਰਜ ਤਾਂ ਚੜ੍ਹਦਾ ਹੈ, ਤੇਰੇ ਮਨ ਦਾ ਭੁਲੇਖਾ ਹੈ। ਅਸਲ ਵਿੱਚ ਸੱਚਾਈ ਇਹ ਹੈ ਕਿ ਸੂਰਜ ਚੜ੍ਹਦਾ ਹੈ ਤੇ ਮੁਰਗਾ ਤੇਰਾ ਬਾਂਗ ਤਾਂ ਦੇ ਰਿਹਾ ਹੈ। ਪਰਮਾਤਮਾ ਦੀ ਹੋਂਦ ਨੂੰ ਅਸੀਂ ਇਸ ਤਰ੍ਹਾਂ ਦਾ ਬਣਾ ਲਿਆ ਹੈ। ਜੇ ਮੈਂ ਪਾਠ ਕਰਦਾ ਹਾਂ ਤੇ ਪਰਮਾਤਮਾ ਤਾਂ ਸਲਾਮਤ ਹੈ, ਜੇ ਮੈਂ ਗੁਰਦੁਆਰੇ ਜਾਂਦਾ ਹਾਂ ਤੇ ਗੁਰਦੁਆਰਾ ਤਾਂ ਹੈ। ਜੇਕਰ ਆਪਾਂ ਸੰਗਤ 'ਚ ਬੈਠ ਕੇ ਕੀਰਤਨ ਨਾ ਸੁਣੀਏ ਤੇ ਲੈ ਗੁਰਦੁਆਰਾ ਫਿਰ ਕਿਸ ਕੰਮ ਦਾ ਰਹਿ ਗਿਆ? ਨਾ, ਪਰਮਾਤਮਾ ਦੀ ਹੋਂਦ ਨੂੰ ਕੋਈ ਖਤਰਾ ਨਹੀਂ ਹੈ। ਡਾਕਟਰ ਕੋਲ ਅਸੀਂ ਦਵਾਈ ਲੈਣ ਅਸੀਂ ਆਪ ਜਾਣਾ ਹੈ, ਸਾਡੀ ਆਪਣੀ ਲੋੜ ਹੈ। ਪਾਤਸ਼ਾਹ ਕਹਿੰਦੇ ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ, ਇਹ ਵਧਣਾ ਨਹੀਂ, ਇਹ ਘਟਣਾ ਨਹੀਂ। ਪਰਮਾਤਮਾ ਤੂੰ ਸਲਾਮਤ ਹੈ, ਤੂੰ ਸਦਾ ਵਾਸਤੇ ਸਲਾਮਤ ਹੈ, ਤੇਰੀ ਹੋਂਦ ਨੂੰ ਕੋਈ ਖਤਰਾ ਨਹੀਂ ਹੈ। ਮਾਫ ਕਰਿਓ, ਅਸੀਂ ਕਿਤੇ ਨਾ ਕਿਤੇ ਆਪਣੇ ਇਹ ਮੁਰਗੇ ਆਪਣੇ ਕੱਛਾਂ 'ਚ ਮਾਰ ਕੇ ਬੈਠੇ ਹੋਏ ਹਾਂ, ਹੰਕਾਰ ਵਾਲੇ, ਕਿ ਜੇ ਮੈਂ ਪਾਠ ਕਰਦਾ ਰੱਬ ਤਾਂ ਸਲਾਮਤ ਹੈ। ਨਾ, ਮਹਾਰਾਜ ਕਹਿੰਦੇ ਸੱਚਾ ਬੇਪਰਵਾਹ ਹੈ, ਉਹ ਪਰਮਾਤਮਾ ਤੇ ਬੇਪਰਵਾਹ ਹੈ। ਤਿਸਨੋ ਤਿਲ ਨਾ ਤਮਾਏ, ਉਹਨੂੰ ਤਿਲ ਮਾਤਰ ਵੀ ਉਹਨੂੰ ਇਹ ਤਮਾ ਨਹੀਂ ਹੈ। ਅੰਮ੍ਰਿਤ ਸੱਚਾ ਵਰਸਦਾ ਗੁਰਮੁਖਾਂ ਮੁਖ ਪਾਏ, ਮਨ ਸਦਾ ਹਰਿਆ ਵਲਾ ਸਹਿਜੇ ਹਰ ਗੁਣ ਗਾਏ। ਰਹਾਉ। ਮਨਮੁਖ ਸਦਾ ਦੁਹਾਗਣੀ ਦਰ ਖੜੀਆਂ ਬਿਲ ਲਾਏ। ਜਿਹੜੀਆਂ ਮਨ ਦੇ ਮਗਰ ਤੁਰਨ ਵਾਲੀਆਂ ਜੀਵ ਇਸਤਰੀਆਂ ਨੇ, ਪਾਤਸ਼ਾਹ ਕਹਿੰਦੇ ਉਹ ਦੁਹਾਗਣਾ ਹਨ, ਉਹ ਖੜੀਆਂ ਹੋਈਆਂ ਵਿਲਕਦੀਆਂ ਨੇ। ਕਿਉਂ? ਉਹ ਪ੍ਰਭੂ ਪਤੀ ਪਰਮਾਤਮਾ ਤੋਂ ਵਿਛੜੀਆਂ ਹੋਈਆਂ ਹਨ।
ਜਿਨ੍ਹਾਂ ਪਿਰ ਕਾ ਸਵਾਦ ਨ ਆਇਓ, ਜਿਨ੍ਹਾਂ ਨੂੰ ਪਿਰ ਪ੍ਰਮਾਤਮਾ ਦਾ, ਪਤੀ ਪ੍ਰਮਾਤਮਾ ਦਾ ਜਿਨ੍ਹਾਂ ਨੂੰ ਸਵਾਦ ਨਾ ਆਇਆ, ਜੋ ਧੁਰ ਲਿਖਿਆ ਸੋ ਕਮਾਏ, ਜੋ ਆਪਣੇ ਉਹ ਕਰਮਾਂ ਦੇ ਨਾਲ ਲਿਖ ਲੈਂਦੇ ਨੇ ਉਹ ਉਹੀ ਪਾਉਂਦੇ ਰਹਿੰਦੇ ਸਾਰੀ ਜ਼ਿੰਦਗੀ। ਮਹਾਰਾਜ ਆਖਣ ਲੱਗੇ, ਗੁਰਮੁਖ ਬੀਜੇ ਸੱਚ ਜਮੈ ਸੱਚ ਨਾਮ ਵਪਾਰ। ਜਿਹੜਾ ਗੁਰਮੁਖ ਹੈ ਨਾ, ਉਹ ਸੱਚ ਨਾਮ ਦੇ ਬੀਜਾਂ ਨੂੰ ਬੀਜਦਾ ਹੈ ਤੇ ਇਹਦਾ ਵਪਾਰ ਕਰਦਾ ਹੈ। ਪਾਤਸ਼ਾਹ ਕਹਿਣ ਲੱਗੇ, ਜੋ ਇਤ ਲਾਹੇ ਲਾਇਨ ਭਗਤੀ ਦੇ ਭੰਡਾਰ। ਪਰਮਾਤਮਾ ਉਹਨਾਂ ਨੂੰ ਭਗਤੀ ਦਾ ਭੰਡਾਰ ਬਖਸ਼ਿਸ਼ ਕਰਕੇ ਨਿਵਾਜ ਦਿੰਦਾ ਹੈ। ਗੁਰਮੁਖ ਸਦਾ ਸੁਹਾਗਣੀ, ਗੁਰਮੁਖ ਜਿਹੜਾ ਆਪਣੇ ਗੁਰੂ ਵੱਲ ਮੁਖ ਕਰਕੇ ਜਿਉਂਦਾ, ਪਾਤਸ਼ਾਹ ਕਹਿੰਦੇ ਉਹ ਜੀਵ ਇਸਤਰੀਆਂ ਸਦਾ ਵਾਸਤੇ ਸੁਹਾਗਣੀਆਂ ਰਹਿੰਦੀਆਂ ਹਨ। ਪੈ ਭਗਤ ਸ਼ਿੰਗਾਰ, ਪੈ ਭਗਤੀ ਦਾ, ਪਰਮਾਤਮਾ ਦੇ ਡਰ ਦਾ, ਪ੍ਰੇਮਾ ਭਗਤੀ ਦਾ ਸ਼ਿੰਗਾਰ ਕਰਕੇ ਰੱਖਦੀਆਂ ਹਨ। ਅਨਦਿਨ ਰਾਵੈ ਪਿਰ ਆਪਣਾ, ਸਦਾ ਪ੍ਰਮਾਤਮਾ ਪਤੀ ਨਾਲ ਰਾਵੀਆਂ ਰਹਿੰਦੀਆਂ ਹਨ। ਸੱਚ ਰਖੈ ਉਰ ਧਾਰ, ਉਹਨਾਂ ਦੀ ਜ਼ਿੰਦਗੀ ਦਾ ਇੱਕੋ ਆਧਾਰ ਹੁੰਦਾ ਹੈ, ਉਹ ਹੈ ਸੱਚ। ਜਿਨ੍ਹਾਂ ਪਿਰ ਰਾਵੇ ਆਪਣਾ ਤਿੰਨਾਂ ਵਿਟੋਂ ਬਲ ਜਾਉ, ਮੈਂ ਉਹਨਾਂ ਤੋਂ ਵਾਰੇ ਜਾਂਦਾ ਹਾਂ। ਸਦਾ ਪਿਰ ਕੈ ਸੰਗ ਰਹੈ ਵਿੱਚੋਂ ਆਪ ਗਵਾਏ, ਸਦਾ ਪ੍ਰਭੂ ਪਤੀ ਪਰਮਾਤਮਾ ਨਾਲ ਉਹ ਰਤੀਆਂ ਰਹਿੰਦੀਆਂ ਹਨ। ਤੇ ਮਹਾਰਾਜ ਆਖਣ ਲੱਗੇ, ਆਪਣੇ ਆਪ ਦਾ ਹੰਕਾਰ ਭਾਵ ਵਿੱਚੋਂ ਗਵਾ ਲੈਂਦੀਆਂ ਨੇ। ਤਨ ਮਨ ਸ਼ੀਤਲ ਮੁਖ ਉਜਲੇ, ਉਹਨਾਂ ਦਾ ਤਨ ਤੇ ਉਹਨਾਂ ਦਾ ਮਨ ਹਮੇਸ਼ਾ ਸ਼ੀਤਲ ਠੰਡਾ ਰਹਿੰਦਾ ਹੈ। ਪਿਰ ਕੈ ਪਾਏ ਪਿਆਰ, ਪ੍ਰਭੂ ਪਤੀ ਨਾਲ ਪਿਆਰ ਪਾ ਕੇ ਰਹਿੰਦੀਆਂ ਹਨ। ਸੇਜ ਸੁਖਾਲੀ ਪਿਰ ਰਵੈ ਹਉਮੈ ਤ੍ਰਿਸ਼ਨਾ ਮਾਰ, ਆਪਣੇ ਅੰਦਰੋਂ ਹਉਮੈ ਦੀ ਤ੍ਰਿਸ਼ਨਾ ਨੂੰ ਬਾਦਸ਼ਾਹ ਕਹਿੰਦੇ ਉਹ ਮਾਰ ਕੇ ਰੱਖਦੀਆਂ ਹਨ। ਕਰ ਕਿਰਪਾ ਕਰ ਆਇਆ ਗੁਰ ਕੈ ਹੇਤ ਅਪਾਰ। ਮਹਾਰਾਜ ਆਖਣ ਲੱਗੇ, ਪ੍ਰਭੂ ਪਤੀ ਕਿਰਪਾ ਕਰਕੇ ਉਹਨਾਂ ਦੇ ਹਿਰਦੇ ਘਰ ਚ ਆ ਕੇ ਵਸ ਜਾਂਦਾ ਹੈ। ਗੁਰ ਕੈ ਹੇਤ ਅਪਾਰ ਕਿਹੜਾ? ਪ੍ਰਭੂ ਪਤੀ ਪਰਮਾਤਮਾ ਜਿਹੜਾ ਅਪਾਰ ਹੈ, ਜਿਹਦਾ ਕੋਈ ਪਾਰ ਨਹੀਂ ਹੈ। ਕੋਈ ਮੇਰੇ ਬਾਰੇ ਪਤਾ ਕਰਕੇ ਕਹਿੰਦਾ ਮੈਂ ਇਹਦਾ ਪਾਰ ਪਾ ਲਿਆ। ਸਮੁੰਦਰ ਨੂੰ ਤੈਰਦਾ ਹੈ, ਨਦੀ ਨੂੰ ਤੈਰਦਾ ਹੈ, ਕਹਿੰਦਾ ਮੈਂ ਇਹਦਾ ਪਾਰ ਪਾ ਲਿਆ। ਤੇ ਪਰਮਾਤਮਾ ਬਾਰੇ ਜਿਉਂ ਉਹਨੂੰ ਪਰਮਾਤਮਾ ਦਾ ਪਾਰ ਪਾਉਣ ਦਾ ਯਤਨ ਕਰਦਾ ਹੈ, ਉਹ ਡੂੰਘਾ ਜਾਈ ਜਾਂਦਾ, ਕਹਿੰਦਾ ਪਰਮਾਤਮਾ ਤੇਰਾ ਅੰਤ ਨਹੀਂ ਹੈ, ਅਪਾਰ। ਪਾਤਸ਼ਾਹ ਕਹਿਣ ਲੱਗੇ, ਵਰ ਪਾਇਆ ਸੁਹਾਗਣੀ ਕੇਵਲ ਏਕ ਮੁਰਾਰ। ਉਸ ਸੁਹਾਗਣੀ ਜੀਵ ਇਸਤਰੀ ਨੇ ਪ੍ਰਭੂ ਰੂਪੀ ਪਤੀ ਪਰਮਾਤਮਾ ਵਰ ਪਾ ਲਿਆ, ਕੇਵਲ ਏਕ ਮੁਰਾਰ, ਸਭੇ ਗੁਣ ਬਖਸ਼ਾਏ ਲਏ ਉਨ, ਉਹਨਾਂ ਨੇ ਆਪਣੇ ਸਭੇ ਆਪਣੇ ਇਹ ਔਗਣਾਂ ਨੂੰ ਬਖਸ਼ਾ ਲਿਆ। ਮੇਲੇ ਮੇਲਣਹਾਰ, ਜਦੋਂ ਪ੍ਰਭੂ ਪਤੀ ਪ੍ਰਮਾਤਮਾ ਨੇ ਮੇਲ ਲਿਆ। ਨਾਨਕ ਆਖਣ ਆਖੀਐ ਜੇ ਸੁਣ ਧਰੇ ਪਿਆਰ। ਤੂੰ ਆਪਣੇ ਮੁਖ ਤੋਂ ਉਹ ਆਖਣ ਵਾਲੇ ਬੋਲ ਬੋਲ ਜਿਹਦੇ ਨਾਲ ਤੇਰੇ ਬੋਲਾਂ ਵਿੱਚੋਂ ਪਿਆਰ ਜਿਹੜਾ ਹੈ, ਪਾਤਸ਼ਾਹ ਕਹਿੰਦੇ ਉਹ ਝਲਕਦਾ ਰਹੇ। ਮਾਲਕ ਮਿਹਰਮਤ ਕਰਨ, ਕਿਰਪਾ ਕਰਨ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ।